ਵੀਰੇ ਕੋਈ ਆਪਣੇ ਨਾਲ ਕੋਈ ਬਿਆਨਾ ਕਰ ਲਿਆ, ਆਪਾਂ 15 ਕਿਲੋ 5-10 ਦਿਨਾਂ ਤਾਈਂ ਚਵਾ ਵੀ ਦੇਵਾਂਗੇ, ਕਿਉਂਕਿ ਪਹਿਲਣ ਝੋਟੀ ਵੀਰੇ 1.5 ਮਹੀਨੇ ਤੱਕ ਦੁੱਧ ਵੱਧਦੀ, ਹਾਲੇ ਮੈਲੇ ਤੇ ਚੱਲੀ ਨਹੀਂ ਇਹ।
ਚੱਲੀ ਨਹੀਂ ਹਜੇ।
ਅੱਜ 13 ਕਿਲੋ ਤਿਆਰ ਆ, ਚੱਲ ਆਪਾਂ 13 ਦੀ ਗਾਰੰਟੀ ਲੈਨੇ, ਚੋ ਅਗਲੇ 4 ਦਿਨ ਚੋਲੇ, 5 ਦਿਨ ਚੋਲੇ।
ਹਾਂ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਰਾਮਾ ਪਿੰਡ ਆ ਦੋਸਤੋ, ਰਾਮਾ ਮੰਡੀ ਦੇ ਨਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਤਿੰਨ ਨਗ ਬਾਈ ਨੇ ਸੇਲ ਕਰਨੇ ਆ ਦੋਸਤੋ। ਤਿੰਨੇ ਜਮਾ ਘਰੂ ਨਗ ਆ, ਸਾਰੇ ਹੈਗੇ ਆ ਬਾਈ ਸੀਮਨਾਂ ਦੇ, ਚੰਗੇ ਰਿਕਾਰਡ ਦੇ ਆ। ਕਿਹੜਾ ਜਾਨਵਰ ਕਿਹੜੇ ਸੀਮਨ ਦਾ। ਇੱਕ ਤਾਂ ਹੈਗੀ ਆ ਤਾਜੀ ਝੋਟੀ, ਪਹਿਲਾ ਸੂਆ ਸੂਈ ਹੋਈ, ਤੇ ਇੱਧਰ ਆ ਗਈਆਂ ਵੀਰੇ ਦੋ ਝੋਟੀਆਂ। ਕਿੰਨੀ ਕਿੰਨੀ ਉਮਰ ਆ, ਕੀ ਕੀ ਮੁੱਲ ਆ, ਵੀਡੀਓ ਦੇ ਵਿੱਚ ਸਾਰੀ ਡਿਟੇਲ ਆਪਾਂ ਬਾਈ ਡਾਕਟਰ ਤੋਂ ਲੈ ਲਾਂਗੇ। ਡਾਕਟਰ ਆ ਬਾਈ ਵੈਟਰਨਰੀ ਦੇ, ਪਸ਼ੂਆਂ ਦੇ ਡਾਕਟਰ ਆ, ਆਪਦੇ ਹੱਥੀਂ ਸੀਮਨ ਲਾ ਕੇ ਇਹ ਜਾਨਵਰ ਬਾਈ ਨੇ ਤਿਆਰ ਕਰਿਆ। ਘਰੇਲੂ ਕੰਮ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਆਪਦੀ ਪਾਲੀ ਹੋਈ ਬਾਈ ਨੇ ਇੱਕ ਆਹ ਝੋਟੀ ਤੇ ਦੋ ਉਹ ਨਗ। ਆ ਜਾਓ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਆ ਜਾ ਬਾਈ ਡਾਕਟਰ, ਵੀਡੀਓ ਦੇ ਸਾਹਮਣੇ ਆ ਜਾ। ਰਾਮਾ ਪਿੰਡ ਆ ਦੋਸਤੋ। ਹੋਰ ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਪਿੰਡ ਰਾਮਾ ਕਿੱਥੇ ਜੇ ਆਪਣਾ?
ਹਾਂਜੀ।
ਤਲਵੰਡੀ ਤੋਂ ਕਿੰਨਾ ਰਹਿ ਗਿਆ?
ਇਹ ਤਲਵੰਡੀ ਤੋਂ 13 ਕਿਲੋਮੀਟਰ ਹੈ ਜੀ।
ਤਲਵੰਡੀ ਸਾਬੋ ਤੋਂ 13 ਕਿਲੋਮੀਟਰ। ਠੀਕ ਆ ਬਾਈ। ਡਾਕਟਰ ਬਾਈ ਤਿੰਨ ਨਗ ਸੇਲ ਵਾਲੇ ਹਨਾ?
ਹਾਂਜੀ ਹਾਂਜੀ।
ਤਿੰਨ ਨਗ ਵੀਰੇ ਸੇਲ ਵਾਲੇ ਆ। ਇੱਕ ਨੰਬਰ ਆਪਾਂ ਪਹਿਲਾਂ ਸੂਈ ਸਵਾਈ ਤੋਂ ਗੱਲ ਕਰਦੇ ਆਂ ਬਾਈ ਡਾਕਟਰ। ਕਿਹੜੇ ਬੁੱਲ ਦੀ ਆ ਇਹ, ਕਿੰਨੇ ਦਿਨਾਂ ਦੀ ਬਾਈ ਸੂਈ ਆ?
ਇਹ ਬਾਈ ਆਪ ਹੈਗੀ M-416 ਦੀ ਜੀ।
M-416 ਦੀ।
ਹਾਂਜੀ।
ਆਪਦੇ ਹੱਥੀਂ ਲਾਇਆ ਸੀ ਟੀਕਾ ਜਮਾ?
ਆਪਣਾ ਸੀਮਨ ਲੱਗਿਆ ਆਪਦਾ ਜੀ।
ਹਾਂ।
ਤੇ ਇਹਦੇ ਮਗਰ ਆ ਕੱਟਾ PC 576 ਦਾ।
PC 574?
76 ਜੀ।
76।
ਹਾਂਜੀ।
ਠੀਕ ਆ। PC 576 ਦਾ ਮੇਲ ਕਾਫ ਇਹਨੇ ਕੱਟਾ ਦੋਸਤੋ ਦਿੱਤਾ। ਕਿੰਨੇ ਦਿਨਾਂ ਦੀ ਡਾਕਟਰ ਸੂਈ ਇਹ?
ਇਹ ਬਾਈ 27 ਤਰੀਕ ਦੀ ਸੂਈ ਹੈ।
27 ਤਰੀਕ ਦੀ, ਅਕਤੂਬਰ ਦੀ।
ਹਾਂਜੀ ਹਾਂਜੀ।
ਤੇ ਅੱਜ 14 ਨਵੰਬਰ ਦੀ ਦੋਸਤੋ ਵੀਡੀਓ ਆ। ਤਕਰੀਬਨ ਦਿਨ ਹੋ ਗਏ ਇਹਨੂੰ ਕਿੰਨੇ, 18 ਕੁ ਦਿਨ ਹੋ ਗਏ ਹਨਾ?
17-18 ਦਿਨ ਹੋ ਗਏ।
17-18 ਦਿਨ ਦੋਸਤੋ ਹੋ ਗਏ। ਹੁਣ ਬਾਈ ਕਿੰਨਾ ਹਾਜ਼ਰ ਆ ਇਹਦੇ ਥੱਲੇ ਦੁੱਧ?
ਦੁੱਧ ਇਹਦੇ ਥੱਲੇ ਜੀ ਕੰਡੇ ਵਾਲਾ 13 ਕਿਲੋ ਹੈ ਜੀ।
ਕੰਡੇ ਵਾਲਾ ਜਮਾ। ਹੁਣ ਜੇ ਕਿਸੇ ਨੇ ਚਾਰ ਡੰਗ ਆਪਦੀ ਜਿੰਨੇ ਡੰਗ ਮਰਜ਼ੀ ਤਸੱਲੀ ਕਰਨੀ ਹੈ।
ਹਾਂਜੀ। ਆਪਣੇ ਘਰੇ ਭਲਾ ਜੀ 10 ਡੰਗ ਚੋਲੇ।
ਠੀਕ ਹੈ, 13 ਕਿਲੋ ਹਾਜ਼ਰ ਆ।
ਹਾਂਜੀ।
ਠੀਕ ਆ ਬਾਈ, ਖੋਲ ਕੇ ਇਹਨੂੰ ਜੇ ਗੇੜਾ ਦਿੰਦੀ ਆ, ਡਰਦੀ ਨਹੀਂ ਤਾਂ ਬਾਈ ਬਣੇ ਗੇੜਾ ਇਹ ਦਵਾਲਾ।
ਦੇਖ ਲਿਆ ਤੋਰ ਕੇ ਜੀ।
ਹਾਂ, ਬਾਕੀ ਆਪਾਂ ਮੁੱਲ ਆ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਤਿੰਨੇ ਨਗਾਂ ਦਾ ਕਰਾਊਗਾ। ਤੇ ਇੱਕ ਵਾਰੀ ਆ ਵੀ ਦੱਸ ਦੇ ਵੀ ਕਿਹੜੇ ਕਿਹੜੇ ਸੀਮਨ ਆ।
ਇਹ ਜੀ ਝੋਟੀ ਹੈਗੀ M-51 ਦੀ ਜੀ।
ਇਹ HLDB ਦੇ M-51 ਦੀ।
ਹਾਂਜੀ।
ਠੀਕ ਆ, ਤੇ ਪਰਲੀ ਜਿਹੜੀ?
ਪਰਲੀ 4354 ਦੀ ਹੈ ਜੀ।
ਠੀਕ ਆ, ਪਰਲੀ 4354 ਦੀ ਆ। ਇਹਨਾਂ ਦੀ ਡਿਟੇਲ ਮੁੱਲ ਬਾਅਦ ਚੋਂ ਕਰਾਉਣੇ ਆ। ਇੱਕ ਨੰਬਰ ਤੁਹਾਨੂੰ ਪਹਿਲਾਂ ਆਪਾਂ ਸੂਈ ਸਵਾਈ ਦਿਖਾ ਦਈਏ। M-416 ਦੀ ਦੋਸਤੋ ਇਹ ਆਪ ਆ। ਮੇਰੇ ਤੋਂ ਥੋੜਾ ਜਿਹਾ ਡਰਦੀ ਆ, ਦੂਰ ਹੋ ਕੇ ਇਹੋ ਜਿਹੇ ਹਿਸਾਬ ਨਾਲ ਵੀਡੀਓ ਬਣਾਉ। ਜਿਹੜੇ ਵੀ ਸੱਜਣ ਨੇ ਖਰੀਦਣੀ ਆ ਕੋਲੇ ਆ ਜਿਓ, ਜਿਵੇਂ ਮਰਜ਼ੀ ਵੀਰੇ ਤੁਸੀਂ ਤਸੱਲੀ ਕਰਕੇ ਫੇਰ ਸੌਦਾ ਕਰ ਸਕਦੇ ਹੋ। ਬੱਚਾ ਇਹਦੇ ਪਿੱਛੇ ਮੇਲ ਕਾਫ ਆ ਦੋਸਤੋ, ਇਹਨੇ ਕੱਟੇ ਨੂੰ ਜਨਮ ਦਿੱਤਾ ਹੋਇਆ। ਬਾਕੀ ਤੁਸੀਂ ਆ ਲੇਵੇ ਦੀ ਬਾਈ ਚੈੱਕ ਕਰ ਲਓ, ਜ਼ੂਮ ਕਰਕੇ ਕੋਲੋਂ ਤੁਹਾਨੂੰ ਦਿਖਾ ਦਿੰਨਾ। ਆਹ ਕਰੋ ਝੋਟੀ ਚੈੱਕ।
ਜਮਾ ਇੱਕ ਫੁੱਲ ਵਰਗੀ ਆ, ਜੈਡ ਬਲੈਕ ਵੀਰੇ। ਪੂਛ ਦੇਖ ਲਓ, ਸ਼ਾਹ ਕਾਲੀ, ਇੱਕ ਬਾਲ ਵੀ ਮੈਨੂੰ ਲੱਗਦਾ ਸਫੇਦ ਨਹੀਂ ਹੈਗਾ ਸਰੀਰ ਤੇ ਝੋਟੀ ਦੇ।
ਨਹੀਂ, ਜਮਾ ਜੈਡ ਬਲੈਕ ਆ ਬਾਈ।
ਹਾਂ, ਬਾਕੀ ਸਿੰਗਾਂ ਦੀ ਕੁਆਲਿਟੀ, ਮੂੰਹ ਮੱਥਾ ਸਾਰਾ ਬਈ ਚੈੱਕ ਕਰ ਲਓ।
ਮੇਲੇ ਵਾਲੀ ਝੋਟੀ ਬਾਈ ਬਿਊਟੀ ਪੱਖੋਂ।
ਹਾਂ, ਚੰਗੀ ਚੀਜ਼ ਦੋਸਤੋ ਆਪੇ ਦਿਖ ਜਾਂਦੀ ਆ, ਐਵੇਂ ਆਪਾਂ ਬਾਹਲਾ ਕਰੀ ਅੱਗੇ ਬਾਈ ਆਹ ਆ ਗਈ ਉਹ ਆ, ਉਹ ਆਪੇ ਦਿਖਦੀ ਆ। ਨੰਬਰ ਬਾਈ ਡਾਕਟਰ ਦਾ ਹੇਠਾਂ ਚੱਲੀ ਜਾਂਦਾ। ਰਾਮਾ ਪਿੰਡ, ਰਾਮਾ ਮੰਡੀ ਦੇ ਬਿਲਕੁਲ ਨਾਲ। ਆਹ ਦੇਖੋ ਵੀਰੇ, ਹੋਇਆ ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਵਾ ਦੇਣਾ, ਕੋਈ ਨਹੀਂ।
ਹੈਲੋ।
ਬਾਕੀ ਆਹ ਦੇਖੋ ਵੀਰੇ, ਸਿੰਗਾਂ ਦੀ, ਮੂੰਹ ਮੱਥੇ ਦੀ ਕੁਆਲਿਟੀ ਚੈੱਕ। ਡਾਕਟਰ ਬਾਈ ਕੀ ਭਾਅ ਰੱਖੇਗਾ ਇਹਦਾ ਫਿਰ? ਭਾਅ ਨਹੀਂ ਵੀ ਲੈਣ ਦੇਣ ਵਾਲਾ ਕਰੀ ਬਾਈ ਬਣੇ ਹਨਾ, ਇੱਕ ਤਾਂ ਮੰਡੀਆਂ ਵਾਲਾ ਭਾਅ ਹੁੰਦਾਗਾ।
ਵੀਰੇ, ਜਮਾ ਲੈਣ ਦੇਣ ਵਾਲੇ ਕਰਾਂਗੇ ਜੀ।
ਹਾਂ,
ਇਹਦੇ ਵਿੱਚ ਮਾੜਾ ਮੋਟਾ ਮਾਣ ਤਾਣ ਨਹੀਂ ਹੋਊਗਾ।
ਅੱਛਾ,
ਇਹਦਾ ਮੁੱਲ ਹੈ ਜੀ 1,85,000।
1,85,000।
ਹਾਂਜੀ।
ਠੀਕ ਹੈ, 1,85 ਮੁੱਲ ਆ। ਜੇ ਬਾਈ ਦੁੱਧ ਕੋਈ 15 ਤੋਂ ਕਹਿਣਾ, 15 ਤੱਕ ਦੇ ਦੂਗੀ ਹੁਣ?
ਆਰਾਮ ਨਾਲ ਵੀਰੇ, ਕੋਈ ਆਪਣੇ ਨਾਲ ਕੋਈ ਬਿਆਨਾ ਕਰ ਲਿਆ, ਆਪਾਂ 15 ਕਿਲੋ 5-10 ਦਿਨਾਂ ਤੇ ਜਵਾਬ ਹੀ ਦੇਵਾਂਗੇ, ਕਿਉਂਕਿ ਪਹਿਲਾਂ ਝੋਟੀ ਵੀਰੇ 1.5 ਮਹੀਨੇ ਤੱਕ ਦੁੱਧ ਵੱਧਦੀ, ਹਾਲੇ ਮੈਲੇ ਤੇ ਚੱਲੀ ਨਹੀਂ ਇਹ। ਅੱਜ 13 ਕਿਲੋ ਤਿਆਰ ਆ, ਚੱਲ ਆਪਾਂ 13 ਦੀ ਗਾਰੰਟੀ ਲੈਨੇ, ਚੋਗਲੇ 4 ਦਿਨ ਚੋਲੇ, 5 ਦਿਨ ਚੋਲੇ।
ਚੱਲੀ ਨਹੀਂ ਹਜੇ। ਹਾਂ
ਜੇ ਕਿਸੇ ਨੇ ਕੋਈ 15 15 ਵੀ ਆਪਾਂ ਜੇ ਨਾ ਸੌਦਾ ਹੋਇਆ, 8-10 ਦਿਨਾਂ ਤੇ ਝੋਟੀ ਆਊ 15 ਤੇ।
ਹਾਂ, ਠੀਕ ਆ ਬਾਈ। ਜੇ ਬਾਈ 15 ਕਿਲੋ ਵੀ ਬਾਈ ਕਹਿੰਦਾ ਕਿਸੇ ਨੇ ਆਪਣੇ ਉਹੋ ਜਿਹੇ ਹਿਸਾਬ ਨਾਲ ਸੌਦਾ ਕਰਨਾ ਵੀ ਹਾਂ ਬਾਈ ਸਾਨੂੰ ਹੁਣ ਮੌਕੇ ਦਾ 13 ਕਿਲੋ ਹਾਜ਼ਰ ਆ, ਉਹਦਾ ਮੁੱਲ 13 ਕਿਲੋ ਦਾ ਮੁੱਲ ਬਾਈ ਨੇ 1,85 ਕਰਿਆ ਝੋਟੀ ਦਾ।
ਹਾਂਜੀ ਹਾਂਜੀ। 16 ਦੀ ਜੀ।
M416 ਦੀ ਆਪ ਆ, PC 576 ਦਾ ਕੱਟਾ ਗਾ।
ਕੱਟਾ ਜੀ।
ਆ ਜਾ ਬਾਈ, ਇੱਧਰ ਆ ਜਾ ਫਿਰ। ਇਹ ਕਿੰਨੀ ਉਮਰ ਦੀ ਆ ਡਾਕਟਰ?
ਇਹ ਬਾਈ ਦੋ ਦੰਦ ਹੋ ਗਈ।
ਦੋ ਦੰਦ ਹੋ ਗਈ।
ਹਾਂਜੀ।
AI ਕਰੀ ਆ?
ਇਹਦੇ ਆਪਾਂ 4 ਤਰੀਕ ਨੂੰ ਇਸੇ ਨੂੰ ABC ਵੀਰਾਂ ਵਾਲੀ ਵਾਲੇ ਦਾ ਲਾਇਆ ਅਲੀਸ਼ਾਨ।
ABC Birawali ਦਾ ਅਲੀਸ਼ਾਨ ਲੱਗਿਆ 4 ਤਰੀਕ ਨੂੰ, 14 ਹੋ ਗਈ, ਅੱਜ 10 ਦਿਨ ਹੋ ਗਏ।
10 ਦਿਨ ਹੋ ਗਏ ਜੀ।
ਖਾਲੀ ਮੰਨ ਕੇ ਬਾਈ ਨਾਲ ਤੁਸੀਂ ਸੌਦਾ ਕਰ ਲਿਆ ਆਪਣੇ ਨਾਲ ਕੋਈ, ਹਨਾ?
ਖਾਲੀ ਮੰਨ ਕੇ ਦਿੰਨੇ ਆਪਾਂ ਤਾਂ ਜੀ। ਹਾਂਜੀ। ਇਹਦੀ ਮਾਂ ਦਾ ਰਿਕਾਰਡ 18 ਕਿਲੋ, ਆਪਾਂ ਇਹ ਫੀਲਡ 'ਚ ਲਈ ਸੀ, ਆਪਣੇ ਹੱਥੀਂ ਟੀਕਾ ਲੱਗਿਆ ਸੀ ਤੇ ਝੋਟੀ ਆਪਾਂ ਨੂੰ ਚੰਗੀ ਲੱਗੀ, ਇਹ ਆਪਾਂ ਲੈ ਲਈ ਸੀ ਜੀ।
ਠੀਕ ਹੈ, ਠੀਕ ਹੈ। ਹਾਂ, ਕੀ ਭਾਅ ਰੱਖੇਂਗੇ ਇਹਦਾ ਬਾਈ?
ਇਹਦਾ ਮੁੱਲ ਵੀਰੇ ਲੈਣ ਦੇਣ 80,000 ਹੈ।
ਅੱਛਾ,
ਚਾਰ ਥਣ ਆ, ਕੋਈ ਫੋੜ ਛਾਂਗ ਨਹੀਂ,
80,000 ਦੋਸਤੋ ਆ ਝੋਟੀ ਦਾ ਬਾਈ ਨੇ ਮੁੱਲ ਕਰਿਆ। 10 ਦਿਨ ਇਹਦੇ AI ਕਰੀ ਨੂੰ ਹੋਏ ਆ। ਉਹੋ ਜਿਹੇ ਭਰਾ ਨਾਲ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਹੋ। ਚੈੱਕ ਚ ਆਉਂਦੀ ਨਹੀਂ, ਖਾਲੀ ਮੰਨ ਕੇ ਬਾਈ ਕਹਿੰਦਾ ਆਪਾਂ ਇਹਦਾ ਸੌਦਾ ਕਰਾਂਗੇ। ਬਾਕੀ ਥੋੜਾ ਜਿਹਾ ਡਰਦੀ ਆ, ਨਹੀਂ ਮੈਂ ਤੁਹਾਨੂੰ ਕੋਲੋਂ ਤਸੱਲੀ ਨਾਲ ਦਿਖਾਦਾ, ਕਈ ਵਾਰੀ ਅਸਰ ਪਸ਼ੂ ਦਾ ਨਹੀਂ ਪਤਾ ਕਿੱਧਰ ਨੂੰ ਖੁਰਲੀਆਂ ਟੱਪ ਜੇ। ਹਾਂ, ਥਣ ਚਾਰ ਆ, ਗੈਪ ਤੇ ਥਣ ਆ ਵਧੀਆ।
ਫੁੱਲ ਵਿਰਲੇ ਥਣ ਆ ਬਾਈ।
ਇੱਕ ਆਹ ਦਿਖਾਉਣੇ ਆ ਦੋਸਤੋ, ਛੋਟੀ ਉਮਰ ਦੀ ਆ। ਤੇ ਨੰਬਰ 3 ਤੇ ਦੋਸਤੋ ਇਹ ਕਿਹੜੇ ਸੀਮਨ ਦੀ ਆ ਡਾਕਟਰ?
ਇਹ ਜੀ 4354 ਦੀ, 4354 ਦੀ।
CIRB ਦੇ 4354 ਦੀ ਇਹ ਕੱਟੀ ਆ। ਕਿੰਨੀ ਉਮਰ ਦੀ ਆ ਵੀਰੇ?
ਇਹ ਜੀ 26 ਅਕਤੂਬਰ ਦਾ ਜਨਮ ਹੈ ਇਹਦਾ।
ਅੱਛਾ,
ਆਹ 26 ਅਕਤੂਬਰ ਨੂੰ ਇਹ ਸਾਲ ਦੀ ਹੋ ਗਈ ਜੀ।
ਠੀਕ ਆ, 26 ਅਕਤੂਬਰ ਨੂੰ ਸਾਲ ਦੀ ਹੋ ਗਈ, ਨਵੰਬਰ ਚੱਲੀ ਜਾਂਦਾ, ਇੱਕ ਸਾਲ ਤੇ ਕੁਛ ਕੁ ਦਿਨ ਆਇਆਂ ਦੀ ਆ। ਠੀਕ।
ਇਹਦੀ ਜੀ ਮਾਂ ਨੇ ਦੂਜੇ ਸੂਏ 16 ਕਿਲੋ ਆਪਾਂ ਹੁਣੇ ਸੇਲ ਕਰੀ ਆ, 10-12 ਦਿਨ ਹੀ ਹੋਇਆ, 16 ਕਿਲੋ ਦਿੱਤਾ ਸੀ ਉਹਨੇ ਜੀ।
ਠੀਕ ਆ ਬਾਈ, ਠੀਕ ਆ। ਇਹਦਾ ਕੀ ਭਾਅ ਰੱਖੇਗਾ ਬਾਈ?
ਇਹਦਾ 40,000 ਜੀ। ਇਹ ਮੰਨ ਕੇ ਜਿਹੜਾ ਕੋਈ 5-10 ਹਜ਼ਾਰ ਆਪਾਂ ਵੱਧ ਲੈਂਦੇ, ਬਰੀਡ ਦਾ ਹੀ ਲੈਂਦੇ ਆ ਬਾਈ।
40,000 ਇਹ। ਹਾਂ ਸਹੀ ਆ ਵੀਰੇ।
ਹਾਂ, ਤੇ ਉਹਦਾ ਮਿਲਣਾ ਵੀ ਚਾਹੀਦਾ।
ਹਾਂ, ਮਿਲਣਾ ਵੀ ਚਾਹੀਦਾ ਬਈ, ਜਦੋਂ ਬੰਦੇ ਨੇ ਮਿਹਨਤ ਕਰੀ ਆ। ਕੱਲਾ ਕੱਲਾ ਨਗ ਵੀਰੇ ਫਾਰਮ 'ਚ ਆ ਜਿਓ, A to Z ਬਾਈ ਨੇ ਹਰੇਕ ਸੀਮਨ ਦਾ ਰਿਕਾਰਡ ਰੱਖਿਆ ਹੋਇਆ। ਐ ਨਹੀਂ ਵੀ ਕੱਟੀ ਲੈ ਲਈ ਕੋਈ ਮੰਡੀ ਚੋਂ ਲੈ ਕੇ ਨਹੀਂ ਵੇਚਣ ਵਾਲਾ ਕੰਮ। ਨਹੀਂ ਤਾਂ ਅੱਜ ਕੱਲ੍ਹ ਮੰਡੀਆਂ ਚੋਂ ਲੈ ਕੇ ਲੋਕ ਚੇਪੀਆਂ ਲਾਈ ਜਾਂਦੇ ਆ ਫਲਾਨੇ ਸੀਮਨ ਦੀ ਆ, ਉਹ ਕੰਮ ਨਹੀਂ ਵੀਰੇ। ਆਪਾਂ ਬਾਈ ਕੋਲੇ ਹੋ ਗਏ ਜੁੜੇ ਆ, ਚਲੋ ਆਉਂਦੇ ਆ ਤਾਂ ਚੰਗੇ ਨਗ ਆ। ਆਹ ਦੋਸਤੋ ਸੂਈ ਸਵਾਈ ਆ, ਜਿਹੜੇ ਭਰਾ ਨੂੰ ਇਹ ਫਿੱਟ ਆਉਂਦੀ ਆ ਤਸੱਲੀ ਕਰਕੇ ਕੋਈ ਵੀ ਨਾ ਖਰੀਦਣਾ ਦੋਸਤੋ, ਤੁਸੀਂ ਕੋਲੇ ਆ ਜਿਓ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ।